ਮੁੱਖ ਮੰਤਰੀ ਭਗਵੰਤ ਮਾਨ ਨੇ ਲੰਘੇ ਦਿਨੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਤੋਂ ਬਾਅਦ ਇੱਕ ਵੱਖਰਾ ਵਿਵਾਦ ਸ਼ੁਰੂ ਹੋ ਗਿਆ। ਖੈਰ, ਇਸੇ ਵਿਵਾਦ ਨੂੰ ਲੈ ਕੇ ਗੱਲਬਾਤ ਕਰਨੀ ਜ਼ਰੂਰੀ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜੋ ਇਹ ਸਾਰੀ ਸਥਿਤੀ ਬਣੀ ਜਦੋਂ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਦੇ, ਉਸ ਤੋਂ ਬਾਅਦ ਇੱਕ ਵੱਖਰਾ ਨੈਰੇਟਿਵ ਖੜਾ ਹੋ ਗਿਆ। ਕਹਿੰਦੇ ਕਿ ਮੁੱਖ ਮੰਤਰੀ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਇਹ ਕਲੀਅਰ ਹੋ ਗਿਆ ਕਿ ਇਸ ਦੇ ਵਿੱਚ ਧਿਰ ਹਾਈ ਕੋਰਟ ਨਹੀਂ ਸੀ, ਇਸ ਵਿੱਚ ਧਿਰ ਸਰਕਾਰ ਹੈ, ਤੇ ਹਰਜਿੰਦਰ ਸਿੰਘ ਧਾਮੀ ਤੇ ਐਸਜੀਪੀਸੀ ਦਾ ਉਹ ਕਲੇਮ ਸਹੀ ਹੋ ਗਿਆ ਕਿ ਸਰਕਾਰ ਦਖਲ ਨਹੀਂ ਦੇ ਸਕਦੀ ਐਸਜੀਪੀਸੀ ਦੇ ਕੰਮ 'ਚ।
ਨਹੀਂ, ਮੈਂ ਇਸ ਦੇ ਨਾਲ ਸਹਿਮਤ ਨਹੀਂ ਹਾਂ, ਕਿਉਂਕਿ ਪਹਿਲਾਂ ਤਾਂ ਦੋ ਤਿੰਨ ਗੱਲਾਂ ਸਮਝੋ ਸਭ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੋਣ ਜਿਹੜੀ ਹੈ ਉਹ ਕੇਂਦਰ ਸਰਕਾਰ ਕਰਾਉਂਦੀ ਹੈ, ਸਰਕਾਰ ਕਰਵਾਉਂਦੀ ਹੈ, ਗੁਰਦੁਆਰਾ ਕਮਿਸ਼ਨ ਕਰਾਉਂਦਾ ਹੈ। ਤੇ ਜਿੱਥੇ ਗੁਰਦੁਆਰਾ ਕਮਿਸ਼ਨ ਸ਼ਾਮਲ ਹੋਵੇ, ਕੇਂਦਰ ਸਰਕਾਰ ਦੀ ਇੱਕ ਸੰਵਿਧਾਨਿਕ ਸੰਸਥਾ ਹੋਵੇ, ਤੇ ਫਿਰ ਸਰਕਾਰ ਦੀ ਦਖਲਅੰਦਾਜ਼ੀ ਕਿਵੇਂ ਨਾ ਹੋਈ? ਜੇ ਤੁਹਾਡਾ ਇਲੈਕਟੋਰਲ ਪ੍ਰੋਸੈਸ ਜਿਹੜਾ ਉਹ ਕੇਂਦਰ ਦੀਆਂ ਗਾਈਡਲਾਈਨਸ ਨਾਲ ਚੱਲਦਾ ਹੈ, ਕੇਂਦਰ ਦਾ ਕਮਿਸ਼ਨ ਜਿਹੜਾ ਬਣਿਆ ਉਹਦੇ ਇਲੈਕਸ਼ਨ ਕਰਾਉਂਦਾ ਹੈ, ਤੇ ਫਿਰ ਤਾਂ ਕੇਂਦਰ ਸਰਕਾਰ ਹੀ ਇਹਦੇ ਵਿੱਚ ਪੂਰੀ ਦਖਲਅੰਦਾਜ਼ੀ ਕਰ ਸਕਦੀ ਸਰਕਾਰ। ਦੂਸਰਾ ਇੱਕ ਹੋਰ ਗੱਲ ਜਿਹੜੀ ਮੈਂ ਕਰਨਾ ਚਾਹੁੰਦਾ ਕਿ ਮੈਨੂੰ ਯਾਦ ਹੈ ਉੱਨੀ ਸੌ ਪੱਚੀ ਦੇ ਵਿੱਚ ਜਦੋਂ ਗੁਰਦੁਆਰਾ ਸੁਧਾਰ ਐਕਟ ਬਣਿਆ, ਉਹਦਾ ਸੈਕਸ਼ਨ ਇੱਕ ਸੌ ਪੰਦਰਾਂ ਇਹ ਕੀ ਕਹਿੰਦਾ? ਸ਼ਾਇਦ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ। ਸੈਕਸ਼ਨ ਇੱਕ ਸੌ ਪੰਦਰਾਂ ਜਿਹੜਾ ਗੁਰਦੁਆਰਾ ਸੁਧਾਰ ਐਕਟ ਦਾ, ਇਹ ਕਹਿੰਦਾ ਹੈ ਕਿ ਹਰ ਸਾਲ ਗੁਰਦੁਆਰਿਆਂ ਦੇ ਉੱਤੇ ਇਹਦੀ ਜਿਹੜੀ ਇਹਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਦਾ ਆਡੀਟਰ ਨਿਯੁਕਤ ਕੀਤਾ ਜਾਊਗਾ ਲੇਖਾ ਜੋਖਾ ਦੇਖਣ ਲਈ, ਤੇ ਉਹ ਆਡੀਟਰ ਜਿਹੜਾ ਉਹ ਪੰਜਾਬ ਸਰਕਾਰ ਲਾਏਗੀ। ਫਿਰ ਦਖਲਅੰਦਾਜ਼ੀ ਕਿਵੇਂ ਨਾ ਹੋਈ? ਹਜੇ ਤੱਕ ਤਾਂ ਲਾਉਂਦੇ ਨਹੀਂ ਆਏ, ਹਜੇ ਤੱਕ ਕਿਸੇ ਨੇ ਨਹੀਂ ਲਗਾਇਆ, ਕਿਉਂਕਿ ਪੰਜੀ ਵਰੇ ਤਾਂ ਜਿਹੜਾ ਵਾ ਉਹ ਬਾਦਲ ਪਰਿਵਾਰ ਦਾ ਰਿਹਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਦੂਜਾ ਜਿਹੜੀਆਂ ਸਰਕਾਰਾਂ ਵੀ ਕਹਿੰਦੀਆਂ ਚਲੋ ਆਪਾਂ ਕੀ ਇਹਨਾਂ ਦਾ ਲੇਖਾ ਜੋਖਾ ਦੇਖਣਾ, ਦਾਨ ਦਾ ਪੈਸਾ ਹੈਗਾ। ਲੇਕਿਨ ਗੁਰਦੁਆਰਾ ਸੁਧਾਰ ਐਕਟ ਜਦੋਂ ਉੱਨੀ ਸੌ ਪੱਚੀ ਚ ਬਣਿਆ, ਉਹਦੇ ਸੈਕਸ਼ਨ ਇੱਕ ਸੌ ਪੰਦਰਾਂ ਚ ਲਿਖਿਆ ਗਿਆ ਕਿ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੇਖਾ ਜੋਖੇ ਦਾ ਆਡੀਟਰ ਜਿਹੜਾ ਉਹ ਪੰਜਾਬ ਸਰਕਾਰ ਲਗਾਏਗੀ। ਫਿਰ ਪੰਜਾਬ ਸਰਕਾਰ ਦੀ ਦਖਲਅੰਦਾਜ਼ੀ ਹੋ ਗਈ। ਦੂਜੀ ਗੱਲ ਤੇ ਇੱਕ ਸੌ ਸੋਲਾਂ ਸੈਕਸ਼ਨ, ਹਾਂ ਇੱਕ ਸੌ ਸੋਲਾਂ ਸੈਕਸ਼ਨ ਦੇ ਵਿਚਕਾਰ ਅਧੀਨ ਜਿਹੜਾ ਆਡੀਟਰ ਹੋਏਗਾ ਉਹ ਸਾਰੇ ਖਰਚੇ ਦੀਆਂ ਤਿੰਨ ਕਾਪੀਆਂ ਬਣਾਏਗਾ। ਇੱਕ ਕਾਪੀ ਪੰਜਾਬ ਸਰਕਾਰ ਨੂੰ ਦੇਵੇਗਾ, ਇੱਕ ਕੇਂਦਰ ਦੇ ਗੁਰਦੁਆਰਾ ਕਮਿਸ਼ਨ ਨੂੰ ਦੇਵੇਗਾ, ਤੇ ਤੀਜੀ ਕਾਪੀ ਜਿਹੜੀ ਹੈ ਪਬਲਿਸ਼ ਕੀਤੀ ਮਤਲਬ ਜਿਹੜਾ ਵਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਵੇਗਾ ਆਡੀਟਰ। ਤਿੰਨ ਕਾਪੀਆਂ ਬਣਾਏਗਾ ਉਹਦੀਆਂ, ਉਹ ਸੈਕਸ਼ਨ ਇੱਕ ਸੌ ਸੋਲਾਂ ਕਹਿੰਦਾ। ਤੇ ਜੇ ਇੱਕ ਵਿੱਚ ਪ੍ਰੋਵੀਜ਼ਨ ਇਹ ਵੀ ਹੈ ਕਿ ਜਿੰਨਾ ਆਡਿਟ ਦੇ ਵਿੱਚ ਲੇਖਾ ਜੋਖਾ ਆਇਆ, ਇਹਨੂੰ ਇੱਕ ਇੰਗਲਿਸ਼ ਦੇ ਅਖਬਾਰ 'ਚ ਤੇ ਇੱਕ ਵਰਨੈਕੂਲਰ ਪੇਪਰ ਦੇ ਵਿੱਚ ਉਹਦਾ ਇਸ਼ਤਿਹਾਰ ਦੇਣਾ ਜ਼ਰੂਰੀ ਹੈ। ਇੰਨਾ ਲੇਖਾ ਜੋਖਾ ਆਇਆ, ਐਸਜੀਪੀਸੀ ਕੋ ਇੰਨਾ ਪੈਸਾ ਆਇਆ, ਇੰਨਾ ਖਰਚ ਹੋਇਆ, ਫਲਾਣੀ ਜਗ੍ਹਾ ਹੋਇਆ, ਉਹਦਾ ਇਸ਼ਤਿਹਾਰ ਦੇਣਾ ਜ਼ਰੂਰੀ ਹੈ। ਜੇ ਐਸਜੀਪੀਸੀ ਉਹਦਾ ਇਸ਼ਤਿਹਾਰ ਨਹੀਂ ਦਿੰਦੀ ਤੇ ਸੈਕਸ਼ਨ ਇੱਕ ਸੌ ਅਠਾਰਾਂ ਇਹ ਕਹਿੰਦਾ ਐਸਜੀਪੀਸੀ ਦਾ, ਗੁਰਦੁਆਰਾ ਪ੍ਰਬੰਧਕ ਐਕਟ ਦਾ, ਸੁਧਾਰ ਐਕਟ ਦਾ ਜਿਹੜਾ ਬਣਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿ ਆਡੀਟਰ ਹੀ ਉਹ ਜਾਂ ਪੰਜਾਬ ਸਰਕਾਰ ਜਾਂ ਕੋਈ ਉਹ ਇਸ਼ਤਿਹਾਰ ਛਪਵਾ ਦੇਗੀ ਅਖਬਾਰ 'ਚ, ਤੇ ਉਹਦਾ ਜਿਹੜਾ ਪੈਸਾ ਹੋਏਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਿਆ ਜਾਊਗਾ। ਤੇ ਫਿਰ ਤੁਸੀਂ ਕਹਿੰਦੇ ਦਖਲਅੰਦਾਜ਼ੀ ਨਹੀਂ ਹੋਏਗੀ। ਬੇਸਿਕਲੀ ਜਦੋਂ ਉੱਨੀ ਸੌ ਪੱਚੀ ਦੇ ਵਿੱਚ ਗੁਰਦੁਆਰਾ ਸੁਧਾਰ ਐਕਟ ਬਣਿਆ, ਗੁਰਦੁਆਰਿਆਂ ਦੀ ਦੇਖ ਰੇਖ ਨੂੰ ਲੈ ਕੇ ਬਈ ਲੋਕਾਂ ਦੇ ਉੱਤੇ ਦੋਸ਼ ਨਾ ਲੱਗਣ, ਗੋਲਕਾਂ ਦੇ ਦੋਸ਼ ਨਾ ਲੱਗਣ, ਬਈ ਇਹ ਨਾ ਲੱਗੇ ਕਿ ਆਪਣੇ ਤੁਸੀਂ ਜਿਹੜੇ ਆ ਦੁਰਉਪਯੋਗ ਕਰ ਰਹੇ ਹੋ ਗੁਰਦੁਆਰਿਆਂ ਦੇ ਫੰਡ ਦਾ, ਕਿਉਂਕਿ ਦਾਨ ਦਾ ਪੈਸਾ ਹੈ, ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ। ਇਸ ਕਰਕੇ ਉਹਨਾਂ ਨੇ ਆਡੀਟਰ ਦੀ ਇੱਕ ਪ੍ਰੋਵੀਜ਼ਨ ਰੱਖੀ ਸੀ ਕਿ ਪੰਜਾਬ ਸਰਕਾਰ ਇੱਕ ਆਡੀਟਰ ਲਗਾਏਗੀ। ਆਡੀਟਰ ਸਰਕਾਰ ਕਿਉਂ ਲਗਾਏਗੀ, ਇਹਦਾ ਵੀ ਉਹਨਾਂ ਨੇ ਬੜਾ ਬਰੀਫ ਉਦੋਂ ਮੈਨੂੰ ਯਾਦ ਹੈ ਕਿਉਂਕਿ ਮੈਂ ਐਡੀਟੋਰੀਅਲ ਇੱਥੇ ਲਿਖਿਆ ਹੋਇਆ। ਇਸ ਕਰਕੇ ਆਡੀਟਰ ਲਗਾਏਗੀ ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਹੇ ਕਿ ਇਹਨਾਂ ਨੇ ਆਪਣਾ ਆਡੀਟਰ ਲਗਾ ਕੇ ਆਪਣੀ ਮਰਜ਼ੀ ਨਾਲ ਸਾਰੇ ਕਾਗਜ਼ ਸਾਈਨ ਕਰਾ ਲਏ। ਸਰਕਾਰ ਲਗਾਏਗੀ ਤਾਂ ਉਹਦੀਆਂ ਕਾਪੀਆਂ ਤਿੰਨ ਜਗ੍ਹਾ ਦੇਵੇਗੀ ਤਾਂ ਕਿ ਉਹ 'ਚ ਟਰਾਂਸਪੇਰੈਂਸੀ ਰਵੇ, ਉਹ 'ਚ ਪਾਰਦਰਸ਼ਤਾ ਰਵੇ, ਅਖਬਾਰਾਂ ਦੇ ਵਿੱਚ ਇਸ਼ਤਿਹਾਰ ਜਾਏਗਾ, ਲੇਖਾ ਜੋਖਾ ਸਾਰਾ ਜਾਏਗਾ। ਮੈਨੂੰ ਤਾਂ ਲੱਗਦਾ ਨਹੀਂ ਇੰਨੇ ਸਾਲ ਮੈਂ ਕਦੀ ਇਹ ਚੀਜ਼ਾਂ ਨੂੰ ਵੇਖਿਆ, ਲੇਕਿਨ ਸਰਕਾਰ ਦੀ ਦਖਲਅੰਦਾਜ਼ੀ ਤਾਂ ਇੱਥੋਂ ਹੀ ਸਾਫ਼ ਹੁੰਦੀ ਹੈ। ਗੁਰਦੁਆਰਾ ਐਕਟ ਦੇ ਇੱਕ ਸੌ ਪੰਦਰਾਂ, ਸੋਲਾਂ ਤੇ ਇੱਕ ਸੌ ਅਠਾਰਾਂ ਚ, ਹਾਂ ਇੱਕ ਸੌ ਇੱਕੀ ਜਿਹੜਾ ਐਕਟ ਹੈ ਇਹਨਾਂ ਦਾ, ਉਹ 'ਚ ਜਿਹੜੀਆਂ ਸਥਾਨਕ ਕਮੇਟੀਆਂ ਗੁਰਦੁਆਰੇ ਦੀਆਂ ਉਹ ਆਪਣੇ ਤੌਰ ਦੇ ਉੱਤੇ ਆਪਣਾ ਆਡਿਟ ਕਰਾ ਸਕਦੀਆਂ, ਲੇਕਿਨ ਜਿਹੜਾ ਐਸ ਜੀ ਪੀ ਸੀ ਦਾ ਆਡਿਟ ਹੈ ਇੱਕ ਸੌ ਪੰਦਰਾਂ, ਇੱਕ ਸੌ ਸੋਲਾਂ ਤੇ ਜਿਹੜਾ ਇੱਕ ਸੌ ਇੱਕੀ, ਇੱਕ ਸੌ ਅਠਾਰਾਂ, ਇਹਨੂੰ ਸਾਰੇ ਬਰੀਫ ਪੜ੍ਹ ਲੈਣ, ਸਾਰਿਆਂ ਨੂੰ ਸਮਝ ਆ ਜਾਏਗਾ ਕਿ ਸਰਕਾਰਾਂ ਦੀ ਦਖਲਅੰਦਾਜ਼ੀ ਹੁੰਦੀ ਹੈ। ਸਿਰਫ ਇਸ ਕਰਕੇ ਹੁੰਦੀ ਹੈ, ਇਹ ਨਹੀਂ ਹੈਗਾ ਸਰਕਾਰ ਐਸ ਜੀ ਪੀ ਸੀ ਨੂੰ ਕੰਟਰੋਲ ਕਰਨਾ ਚਾਹੁੰਦੀ ਹੈ, ਕਿਤੇ ਵੀ ਮੰਤਵ ਨਹੀਂ ਹੈ। ਇਸ ਕਰਕੇ ਹੁੰਦੀ ਹੈ ਵੀ ਜਿਹੜਾ ਗੋਲਕ ਦਾ ਪੈਸਾ, ਲੋਕਾਂ ਦੀ ਆਸਥਾ ਦਾ ਪੈਸਾ, ਉਹ ਠੀਕ ਜਗ੍ਹਾ ਇਸਤੇਮਾਲ ਹੋ ਰਿਹਾ, ਉਹਦਾ ਆਡਿਟ ਹੋ ਜੇ। ਹੁਣ ਰੌਲਾ ਤਾਂ ਉਹੀ ਪਿਆ ਨਾ, ਰੌਲਾ ਤਾਂ ਉਹੀ ਪਿਆ ਵੀ ਆਡਿਟ ਠੀਕ ਤਰ੍ਹਾਂ ਨਹੀਂ ਕੰਮ ਕੀਤਾ ਸੀਏ ਨੇ ਤਾਂ ਵਿੱਤ ਵਿਭਾਗ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਗਾਇਬ ਹੋ ਗਏ, ਜਾਂ ਮੰਨ ਲਈਏ ਇਹ ਜਿੱਦਾਂ ਐਸ ਜੀ ਪੀ ਸੀ ਕਲੇਮ ਕਰਦੀ ਹੈ ਕਿ ਅਨਾਧਿਕਾਰਿਕ ਰੂਪ ਦੇ ਵਿੱਚ ਲੋਕਾਂ ਨੂੰ ਦੇ ਦਿੱਤੇ ਗਏ, ਰਸੀਦਾਂ ਨਹੀਂ ਕੱਟੀਆਂ ਗਈਆਂ। ਵਿੱਤੀ ਵਿੱਤੀ ਤਾਂ ਜਿਹੜਾ ਵਾ ਉਹ ਕਮਜ਼ੋਰੀਆਂ ਹੋਈਆਂ ਨਾ, ਤੇ ਜੇ ਇਹੀ ਉਹਦਾ ਆਡੀਟਰ ਕੋਈ ਇੰਡੀਪੈਂਡੈਂਟ ਲੱਗਾ ਹੁੰਦਾ ਤੇ ਇਹ ਸਾਰੀਆਂ ਕਮਜ਼ੋਰੀਆਂ ਨਹੀਂ ਹੋਣੀਆਂ ਸੀ, ਜੋ ਗੁਰਦੁਆਰਾ ਐਕਟ ਕਹਿੰਦਾ, ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ। ਫਿਰ ਦੂਜਾ ਸਵਾਲ ਆਉਂਦਾ, ਮੈਨੂੰ ਇੱਕ ਢੀਂਡਸਾ ਸਾਹਿਬ ਦੀ ਗੱਲ ਚੇਤੇ ਆਉਂਦੀ ਆ। ਜਦੋਂ ਢੀਂਡਸਾ ਸਾਹਿਬ ਅਕਾਲੀ ਦਲ ਤੋਂ ਵੱਖ ਹੋਏ, ਉਹਨਾਂ ਨੇ ਕਿਹਾ ਜਿਹੜਾ ਸੀਏ ਲੱਗਾ ਹੋਇਆ ਸਤਿੰਦਰ ਕੋਹਲੀ, ਇਹ ਬਾਦਲਾਂ ਦੀ ਫਰਮ ਦਾ ਸੀਏ ਵੀ ਹੈ, ਬਾਦਲਾਂ ਦੀਆਂ ਕੰਪਨੀਆਂ ਦਾ ਸੀਏ ਵੀ ਹੈ।
ਇਹ ਮੁੱਖ ਮੰਤਰੀ ਨੇ ਵੀ ਕਿਹਾ ਕੱਲ੍ਹ।
ਮਤਲਬ ਚਲੋ ਮੈਂ ਤਾਂ ਢੀਂਡਸਾ ਸਾਹਿਬ ਦੀ ਗੱਲ ਕਰ ਰਿਹਾ ਹਾਂ, ਭਗਵੰਤ ਮਾਨ ਜੀ ਨੇ ਵੀ ਗੱਲ ਕਿਹਾ ਕਿ ਇਹ ਬਾਦਲਾਂ ਦਾ ਸੀਏ ਵੀ ਹੈ, ਬਾਦਲ ਪਰਿਵਾਰ ਦਾ ਵੀ, ਉਹਨਾਂ ਦੀਆਂ ਕੰਪਨੀਆਂ। ਹੋਰ ਮੈਂ ਤੁਹਾਨੂੰ ਖੁਲਾਸਾ ਕਰਦਾ, ਸਤਿੰਦਰ ਕੋਹਲੀ ਨੂੰ ਇੱਕ ਕਰੋੜ ਰੁਪਈਆ ਸਾਲ ਦੀ ਤਨਖਾਹ ਮਿਲਦੀ ਰਹੀ ਉੱਥੋਂ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਅਵਤਾਰ ਸਿੰਘ ਮੱਕੜ ਸੀ, ਉਹਨਾਂ ਨੇ ਸਤਿੰਦਰ ਕੋਹਲੀ ਨੂੰ ਕੁਰਸੀ ਤੋਂ ਲਾਹਤਾ, ਅੰਤਰਿਮ ਕਮੇਟੀ ਨੇ ਪਾ ਫੂਕੇ ਮਤਾ। ਚੌਵੀ ਘੰਟੇ ਦੇ ਵਿੱਚ ਸਤਿੰਦਰ ਕੋਹਲੀ ਦੀ ਵਾਪਸੀ ਹੋਈ ਐਸਜੀਪੀਸੀ ਦੇ ਬਤੌਰ ਸੀਏ ਦੀ, ਔਰ ਤਨਖਾਹ ਇੱਕ ਕਰੋੜ ਦੇ ਵਿੱਚ ਵਾਪਸੀ ਹੋਈ ਚੌਵੀ ਘੰਟੇ 'ਚ। ਕਦੀ ਸੋਚ ਸਕਦੇ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਫੈਸਲਾ ਚੌਵੀ ਘੰਟੇ 'ਚ ਵਾਪਸ ਲੈਣਾ ਪਿਆ?
ਤੇ ਇਹੀ ਸਤਿੰਦਰ ਕੋਹਲੀ ਜਿਹੜਾ ਹੈ, ਕੈਨੇਡਾ ਦੇ ਵਿੱਚ ਜਿਹੜੀ ਕੰਪਨੀ ਹੈ ਪੀਟੀਸੀ ਦੀ, ਜਿਹੜਾ ਉਹਨਾਂ ਦਾ ਚੈਨਲ ਹੈ, ਉਹਦੀ ਟੈਲੀਕਾਸਟ ਕੰਪਨੀ ਹੈ ਜਿਹੜੀ, ਜਿਹਦਾ ਮਾਲਕ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹਦਾ ਡਾਇਰੈਕਟਰ ਇਹੀ ਸਤਿੰਦਰ ਕੋਹਲੀ। ਤੇ ਇਹੀ ਸਤਿੰਦਰ ਕੋਹਲੀ ਜਿਹੜਾ ਬਾਦਲ ਦੀਆਂ ਜਿੰਨੀਆਂ ਫਰਮਸ ਹੈਗੀਆਂ ਉਹਨਾਂ ਦੇ ਪਰਿਵਾਰ ਦੀਆਂ, ਉਹਨਾਂ ਦਾ ਚਾਰਟਰਡ ਅਕਾਊਂਟੈਂਟ ਹੈਗਾ। ਸੋ ਆਪਾਂ ਗੱਲ ਨਹੀਂ ਸਮਝਦੇ, ਜੇ ਆਡੀਟਰ ਪੰਜਾਬ ਗੁਰਦੁਆਰਾ ਐਕਟ ਦੇ ਹਿਸਾਬ ਨਾਲ ਲਗਾਏ ਹੁੰਦੇ ਤੇ ਸ਼ਾਇਦ ਵਿੱਤੀ ਗੜਬੜੀਆਂ ਹੋਣੀਆਂ ਨਹੀਂ ਸੀਗੀਆਂ। ਤੇ ਇਸ ਕਰਕੇ ਮੈਂ ਇਹ ਤਾਂ ਕਿਤੇ ਵੀ ਨਹੀਂ ਕਹਿੰਦਾ ਕਿ ਸਰਕਾਰ ਸਿੱਧੇ ਤੌਰ ਤੇ ਦਖਲ ਅੰਦਾਜ਼ੀ ਕਰੇ, ਕਿਉਂਕਿ ਪੰਥਕ ਮਸਲੇ ਅਲੱਗ ਹੈ। ਜਿਹੜਾ ਗੁਰਦੁਆਰਾ ਸੁਧਾਰ ਐਕਟ ਬਣਿਆ, ਇਹ ਸਰਕਾਰ ਦਾ ਬਣਿਆ ਹੋਇਆ। ਇਹ ਜਿਹੜਾ ਇਹਦੇ ਵਿੱਚ ਇੱਕ ਸੌ ਪੰਦਰਾਂ, ਸੋਲਾਂ, ਅਠਾਰਾਂ, ਇੱਕ ਸੌ ਇੱਕੀ ਜਿਹੜੇ ਐਕਟ ਹੈਗੇ ਆ, ਇਹ ਸਰਕਾਰ ਦੁਆਰਾ ਹੈਗੇ ਬਣਾਏ। ਇਹ ਚੋਣਾਂ ਸਰਕਾਰ ਕਰਵਾਉਂਦੀ ਆ ਤੇ ਸਰਕਾਰ ਦੀ ਦਖਲ ਅੰਦਾਜ਼ੀ ਸਿੱਧੇ ਤੌਰ ਤੇ ਵੀ ਹੋ ਜਾਂਦੀ, ਸਿੱਧੇ ਤੌਰ ਤੇ ਵੀ। ਹਾਂ, ਸਰਕਾਰ ਇਹ ਕਵੇ ਤੁਸੀਂ ਪੈਸਾ ਇੱਥੇ ਖਰਚ ਕਰੋ, ਤੁਸੀਂ ਆਹ ਗਲਤ ਕੀਤਾ, ਤੁਸੀਂ ਇਹ ਇਹ ਗਲਤ ਗੱਲ ਹੈ। ਲੇਕਿਨ ਵਿੱਤ ਗੜਬੜੀ ਹੋਈ ਹੈ, ਉਹਦੇ ਜ਼ਿੰਮੇਦਾਰ ਮੈਂ ਤਾਂ ਕਹਿੰਦਾ ਸੂਬਾ, ਕੇਂਦਰ ਸਰਕਾਰ ਸਾਰੇ ਹੀ ਹੈ, ਕਿਉਂਕਿ ਆਡੀਟਰ ਹੀ ਨਹੀਂ ਲਗਾਇਆ ਗਿਆ ਇੰਨੇ ਸਾਲ ਕਦੀ। ਜੇ ਹਰ ਸਾਲ ਆਡੀਟਰ ਇੱਕ ਸੌ ਸੈਕਸ਼ਨ ਪੰਦਰਾਂ ਦੇ ਵਿੱਚ ਲਗਾਉਂਦੇ ਤੇ ਇਹ ਜਿਹੜੀਆਂ ਗੜਬੜੀਆਂ ਹੋਣੀਆਂ ਹੀ ਨਹੀਂ ਸੀ।
ਨਹੀਂ ਡਾਕਟਰ ਸਾਹਿਬ, ਹੁਣ ਜਿਵੇਂ ਹਰਜਿੰਦਰ ਸਿੰਘ ਧਾਮੀ ਨੇ ਜਾਂ ਐਸਜੀਪੀਸੀ ਨੇ ਵੀ ਆਪਣੀ ਮੀਟਿੰਗ ਕਰਕੇ ਇਹ ਫੈਸਲਾ ਸੁਣਾ ਦਿੱਤਾ ਕਿ ਅਸੀਂ ਕੋਈ ਸਹਿਯੋਗ ਨਹੀਂ ਦੇਵਾਂਗੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹਿ ਦਿੱਤਾ ਕਿ ਅਸੀਂ ਕੋਈ ਸਹਿਯੋਗ ਨਹੀਂ ਦਿੱਤਾ ਜਾਊਗਾ, ਹੁਣ ਫਿਰ ਐਸਆਈਟੀ ਕੀ ਕਰੂਗੀ?
ਦੇਖੋ, ਦੋ ਸਾਹਿਬ ਸਿੰਘ ਜੀ, ਗੱਲ ਇਹਦੇ ਵਿੱਚ ਹੈਗੀ ਸਾਫ਼ ਕਿ ਵਿੱਤ ਗੜਬੜੀ ਹੋਈ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਮੰਨਦੀ ਹੈ। ਤੇ ਜੇ ਵਿੱਤ ਗੜਬੜੀ ਕਹਿ ਦਈਏ ਤੇ ਉਹਨੂੰ ਘੁਟਾਲਾ ਵੀ ਦੂਜਾ ਕਹਿ ਦਈਏ, ਪੈਸੇ ਦਾ ਘੁਟਾਲਾ।
ਨਹੀਂ ਡਾਕਟਰ ਸਾਹਿਬ, ਇਹਦੇ ਵਿੱਚ ਮੈਂ ਇਹ ਐਡ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਭਾਵੇਂ ਇਹ ਕਹਿੰਦੇ ਆ ਕਿ ਵਿੱਤੀ ਗੜਬੜੀ ਹੈ, ਪਰ ਜਿਹੜੇ ਪੰਥਕ ਲੀਡਰ ਹੈ ਉਹ ਬੜੇ ਸਾਫ਼ ਤਰੀਕੇ ਨਾਲ ਕਹਿੰਦੇ ਕਿ ਇਹਨਾਂ ਨੇ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਗਲਤ ਤਰੀਕੇ ਨਾਲ ਆਪਣੇ ਚਾਹਵਾਨ ਲੋਕਾਂ ਕੋਲ ਭਿਜਵਾਏ ਨੇ।
ਹੁਣ ਆ ਗਈ ਗੱਲ ਤੁਹਾਡੀ ਗੱਲ ਤੇ ਮੈਂ ਆਉਣ ਲੱਗਾ ਸੀ, ਤੁਸੀਂ ਪਹਿਲਾਂ ਵਿੱਚ ਬੋਲ ਪਏ।
ਹੂੰ ਹੂੰ
ਦੋ ਇਹਦੇ ਵਿੱਚ ਮੁੱਦੇ ਆ
ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ, ਜਿਹੜਾ ਸ਼ਬਦ ਗੁਰੂ ਹੈ, ਜਿਹੜਾ ਅਧਿਆਤਮ ਦਾ ਗੁਰੂ ਹੈ, ਜਿਹੜਾ ਰੂਹਾਨੀਅਤ ਦਾ ਰਸਤਾ ਦਿਖਾਉਣ ਵਾਲਾ ਹੈ, ਸੱਚਖੰਡ ਦਾ ਰਸਤਾ ਦਿਖਾਉਣ ਵਾਲਾ ਹੈ, ਜੀਵੰਤ ਗੁਰੂ ਹੈ, ਤੁਸੀਂ ਉਹਨੂੰ ਚੰਦ ਪੈਸਿਆਂ ਲਈ ਕਿਸੇ ਨੂੰ ਦੇ ਰਹੇ ਹੋ ਤੇ ਇਹ ਬੇਅਦਬੀ ਨਹੀਂ ਹੈ? ਇਹ ਬੇਅਦਬੀ ਹੈ। ਪਹਿਲਾ ਤਾਂ ਮਾਮਲਾ ਇਹ ਬੇਅਦਬੀ ਦਾ, ਜਿਹਨੇ ਦਿੱਤਾ ਉਹ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਦੋਸ਼ ਨਹੀਂ ਹੈ। ਜਿਹੜੇ ਮੁਲਾਜ਼ਮ ਨੇ ਕੀਤਾ, ਇਹ ਬੇਅਦਬੀ ਨਹੀਂ ਹੈ? ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੈ। ਤੁਸੀਂ ਗੁਰੂ ਸਾਹਿਬਾਨ ਦੇ ਪਾਵਨ ਸਰੂਪ ਨੂੰ ਤੁਸੀਂ ਚੰਦ ਰੁਪਈਆਂ ਲਈ ਅਨਅਧਿਕਾਰਿਕ ਰੂਪ 'ਚ ਕਿਸੇ ਦੇ ਹੱਥ 'ਚ ਦੇ ਦਿਓ, ਭਾਵੇਂ ਚਹੇਤੇ 'ਚ ਦਿਓ, ਭਾਵੇਂ ਕਿਸੇ ਹੋਰ ਨੂੰ ਦਿਓ, ਉਹ ਬੇਅਦਬੀ ਹੈ ਪਹਿਲਾ। ਦੂਜਾ ਜਿਹੜਾ ਘੁਟਾਲਾ, ਪੈਸਾ ਜਿਹੜਾ ਜਮ੍ਹਾਂ ਨਹੀਂ ਹੋਇਆ, ਜਿੱਥੇ ਘੁਟਾਲਾ ਆਇਆ ਉਹਦੇ 'ਚ ਅਗਰ ਉਹਨਾਂ ਨੇ ਜਿਹੜਾ ਮਤਾ ਪਾਇਆ ਹੋਇਆ ਕਿ ਇਹ 'ਚ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਘੁਟਾਲਾ ਹੋਇਆ, ਪੈਸੇ ਦਾ ਗੜਬੜੀ ਹੋਈ, ਉਹ 'ਚ ਕਾਰਵਾਈ ਕਰਨੀ ਚਾਹੀਦੀ ਹੈ, ਤੇ ਜਿਹੜਾ ਘੁਟਾਲੇ ਦੀ ਜਾਂਚ ਹੈਗੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰ ਲਈ। ਉਹਨਾਂ ਨੇ ਕਿਹਾ ਪਝੱਤਰ ਪਰਸੈਂਟ ਜਿਹੜਾ ਕੋਹਲੀ ਕੋਲੋਂ ਪੈਸਾ ਤੁਸੀਂ ਰਿਕਵਰ ਕਰੋ ਜਿੰਨਾ ਇਹਨੂੰ ਗਿਆ, ਯਾਨੀ ਇੱਕ ਸਾਲ ਦੇ ਵਿੱਚ ਉਹਨੂੰ, ਜੋ ਮੈਂ ਅਨੁਮਾਨ ਲਗਾਨਾ, ਹੋ ਸਕਦਾ ਫਿਗਰ ਥੋੜੀ ਜਿਹੀ ਉੱਪਰ ਥੱਲੇ ਹੋ ਜਾਏ, ਵੀ ਬਾਰਾਂ ਦਸ ਕਰੋੜ ਰੁਪਈਆ ਇੱਕ ਸਾਲ ਚ ਗਿਆ, ਯਾਨੀ ਸਾਢੇ ਸੱਤ ਕਰੋੜ ਉਹਨਾਂ ਨੇ ਜਮ੍ਹਾਂ ਕਰਾਉਣਾ ਸੀ ਸਤਿੰਦਰ ਕੋਹਲੀ ਨੇ, ਉਹ ਕਰਾਇਆ। ਰਿਕਵਰੀ ਫਿਰ ਤੁਹਾਡੇ ਕੋਲ ਤੁਸੀਂ ਨਹੀਂ ਕਰਾਈ। ਰਿਕਵਰੀ ਕਰਨ ਵਾਸਤੇ ਜਾਂ ਜਿਹੜਾ ਨੇ ਘੁਟਾਲਾ ਕੀਤਾ, ਜਿਨ੍ਹਾਂ ਬਾਰੇ ਮਤੇ ਪਾਸ ਹੋਏ ਨੇ, ਉਹਨਾਂ ਦੇ ਖਿਲਾਫ ਕਾਨੂੰਨ ਕਾਰਵਾਈ ਕਰਨ ਦੀ ਸਿਫਾਰਿਸ਼ ਤੁਸੀਂ ਇਹਨਾਂ ਨੇ ਕੀਤੀ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਠੀਕ ਹੈ, ਇਹਨਾਂ ਨੇ ਆਪਣੇ ਮਤੇ ਬਾਅਦ ਦੇ ਵਿੱਚ ਉਹਨਾਂ ਨੂੰ ਸੰਸ਼ੋਧਿਤ ਕਰਤਾ, ਕੈਂਸਲ ਕਰ ਲਏ, ਲੇਕਿਨ ਗੱਲ ਇਹ ਹੈ ਕਿ ਜਿਹੜੇ ਪਹਿਲਾਂ ਆ ਚੁੱਕੇ ਨੇ ਮਤੇ, ਜਿਹੜੇ ਪੁਲਿਸ ਕੋਲ ਆ ਚੁੱਕੇ ਹੋਏ ਆ, ਉਹਨਾਂ ਤੇ ਜਿਹੜੀ ਹੈ ਕਾਰਵਾਈ ਆਲਰੇਡੀ ਪਹਿਲਾਂ ਹੀ ਤਫਤੀਸ਼ ਚੱਲ ਰਹੀ ਹੈ, ਇੱਕ ਸਾਲ ਤੋਂ ਚੱਲ ਰਹੀ ਮੈਨੂੰ ਲੱਗਦਾ। ਹੁਣ ਮੈਨੂੰ ਲੱਗਦਾ ਐਫ ਆਈ ਆਰ ਸ਼ਾਇਦ ਨਵੀਂ ਐਪਲੀਕੇਸ਼ਨ ਤੇ ਹੋਈ ਹੈ, ਕਿਸੇ ਹੋਰ ਨੇ ਦਿੱਤੀ। ਲੇਕਿਨ ਗੱਲ ਇਹ ਹੈ ਨਾ, ਇਹਨੂੰ ਦੋ ਹਿੱਸਿਆਂ 'ਚ ਸਮਝੋ। ਇੱਕ ਤਾਂ ਸਿੱਖ ਸੈਂਟੀਮੈਂਟਸ ਦਾ ਮਸਲਾ ਹੈਗਾ, ਇੱਕ ਮਸਲਾ ਵਿੱਤ ਘੁਟਾਲੇ ਦਾ ਹੈਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ ਕਿੰਨਾ ਲੋਕਾਂ ਦੇ ਹੱਥਾਂ 'ਚ ਗਏ ਆ? ਘੱਟੋ ਘੱਟ ਉਹ ਤਾਂ ਸਾਫ਼ ਹੋਣਾ ਚਾਹੀਦਾ ਕਿ ਘੱਟੋ ਘੱਟ ਉਹ ਉਹਨਾਂ ਹੱਥਾਂ 'ਚ ਆ ਜਿਹੜੇ ਸਤਿਗੁਰੂ ਦੇ ਪਿਆਰੇ ਨੇ, ਗੁਰੂ ਦੇ ਮਹਾਰਾਜ ਦੇ ਪਿਆਰੇ ਨੇ। ਉਹਨਾਂ ਦੇ ਘਰਾਂ ਵਿੱਚ ਉਹਨਾਂ ਦਾ ਪ੍ਰਕਾਸ਼ ਠੀਕ ਤਰ੍ਹਾਂ ਹੋਇਆ ਹੋਇਆ, ਕਿ ਉੱਥੇ ਸਵੇਰੇ ਸ਼ਾਮ ਪਾਠੀ ਆ ਰਿਹਾ, ਕਿ ਉੱਥੇ ਹਰ ਤਰ੍ਹਾਂ ਦੀਆਂ ਮਰਿਆਦਾ ਦਾ ਪਾਲਣ ਕੀਤਾ ਜਾ ਰਿਹਾ। ਇਹ ਚੀਜ਼ਾਂ ਦਾ ਵੀ ਤਾਂ ਘੱਟੋ ਘੱਟ ਸਾਹਮਣੇ ਆਉਣਾ ਚਾਹੀਦਾ ਨਾ। ਸਿੱਖ ਸੈਂਟੀਮੈਂਟਸ, ਸਿੱਖ ਕਾਹਦੇ, ਹਿੰਦੂਆਂ ਦੇ ਸੈਂਟੀਮੈਂਟਸ ਵੀ ਜੁੜੇ ਹੋਏ। ਅਸੀਂ ਵੀ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਫੋਲੋ ਕਰਦੇ ਜ਼ਿੰਦਗੀ 'ਚ, ਅਸੀਂ ਵੀ ਤਾਂ ਉਹਨਾਂ ਦੇ ਦਿੱਤੇ ਹੋਏ ਰਸਤੇ ਤੇ ਚੱਲਦੇ ਹਾਂ, ਅਸੀਂ ਵੀ ਤਾਂ ਉਹਨਾਂ ਦੀ ਬਾਣੀ ਦਾ ਉਚਾਰਨ ਕਰਦੇ ਹਾਂ ਤੇ ਉਹਨਾਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਤਾਂ ਇਹ ਕਹਿੰਦਾ ਵੀ ਘੱਟੋ ਘੱਟ ਤਿੰਨ ਸੌ ਅਠਾਈ ਲਿਸਟਡ ਕਰ ਹੋਣੇ ਚਾਹੀਦੇ ਸਾਹਮਣੇ, ਬਈ ਇਹ ਬੰਦੇ ਦੱਸੋ ਜਿਨ੍ਹਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਗਏ ਆ, ਤਾਂ ਕਿ ਘੱਟੋ ਘੱਟ ਸਾਹਮਣੇ ਆ ਸਕੇ ਬਈ ਇਹਨਾਂ ਦੇ ਘਰਾਂ ਦੇ ਵਿੱਚ ਹੈਗੇ ਆ, ਇਹ ਗੁਰਦੁਆਰਾ ਸਾਹਿਬ 'ਚ ਹੈਗੇ ਆ, ਇਹਨਾਂ ਦਾ ਪ੍ਰਕਾਸ਼ ਹੋਇਆ ਹੋਇਆ, ਉੱਥੇ ਮਰਿਆਦਾ ਦਾ ਪਾਲਣ ਕੀਤਾ ਜਾ ਰਿਹਾ, ਉੱਥੇ ਬਾਣੀ ਦਾ ਉਚਾਰਨ ਕੀਤਾ ਜਾ ਰਿਹਾ ਤੇ ਬੇਅਦਬੀਆਂ ਨਹੀਂ ਹੋ ਰਹੀਆਂ। ਇਹ ਸਿੱਖ ਸੈਂਟੀਮੈਂਟਸ ਹੈ, ਇਹ ਸਾਰੇ ਮਤਲਬ ਸਿੱਖ ਕੌਮ ਦੇ ਕੀ ਹਿੰਦੂਆਂ ਦੇ ਵੀ ਸਾਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਫੋਲੋਅਰ, ਉਹਨਾਂ ਦੇ ਸੈਂਟੀਮੈਂਟਸ ਹੈ। ਪਹਿਲਾ ਤਾਂ ਮਸਲਾ ਸਭ ਤੋਂ ਉੱਤੇ ਹੈ, ਕਾਨੂੰਨ ਵੀ ਪਿੱਛੇ ਕਰ ਦਿਓ, ਪੁਲਿਸ ਵੀ ਪਿੱਛੇ ਕਰ ਦਿਓ, ਐਸਜੀਪੀਸੀ ਵੀ ਪਿੱਛੇ ਕਰ ਦਿਓ, ਜਿਹੜੇ ਸਰੂਪ ਹੈਗੇ ਆ ਉਹ ਕਿੱਥੇ ਨੇ, ਉਹਨਾਂ ਦਾ ਉਹਨਾਂ ਨੂੰ ਕਰਕੇ ਤਾਂ ਉੱਥੇ ਗੁਰੂ ਦੀ ਮਰਿਆਦਾ ਦਾ ਪਾਲਣ ਹੋਣਾ ਚਾਹੀਦਾ। ਪਹਿਲਾ ਅਲਫਾਜ਼ ਹੈ, ਬਾਕੀ ਸਾਰੀਆਂ ਚੀਜ਼ਾਂ ਬਾਅਦ ਚ ਹੈ। ਦੂਜੀ ਚੀਜ਼ ਇਹ ਹੈਗੀ ਹੈ ਕਿ ਹੁਣ ਉਹ ਤਿੰਨ ਸੌ ਅਠਾਈ ਹੈਗੇ ਕਿਹਨਾਂ ਨੂੰ ਦਿੱਤੇ, ਉਹ ਤਾਂ ਨਾ ਤਾਂ ਸੀਐਮ ਸਾਹਿਬ ਨੂੰ ਪਤਾ, ਨਾ ਪੁਲਿਸ ਨੂੰ ਪਤਾ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ। ਉਹ ਤਾਂ ਉਹਨਾਂ ਨੂੰ ਪਤਾ ਨਾ ਜਿਨ੍ਹਾਂ ਨੇ ਪੈਸੇ ਲੈ ਕੇ ਆਪਣੇ ਚਹੇਤਿਆਂ ਨੂੰ ਦਿੱਤੇ। ਆਖਰਕਾਰ ਕਿਤੇ ਨਾ ਕਿਤੇ ਤਾਂ ਹੋਊਗਾ ਇਹਨੂੰ ਦਿੱਤਾ ਗਿਆ, ਇਹਨੂੰ ਦਿੱਤਾ, ਕਿਤੇ ਨਾ ਕਿਤੇ ਤਾਂ ਉਹਨਾਂ ਨੇ ਲਿਖਿਆ ਹੋਏਗਾ ਨਾ, ਮਾੜਾ ਮੋਟਾ ਆਪਸ ਕਿਤੇ ਪੈਸੇ ਦਾ ਲੈਣ ਦੇਣ ਵੰਡਿਆ ਹੋਏਗਾ। ਸੋ ਮੇਰੀ ਆਪਣੀ ਜਿਹੜੀ ਇਹ ਸੋਝੀ ਇਹ ਕਹਿੰਦੀ ਹੈਗੀ ਹੈ ਕਿ ਸਭ ਤੋਂ ਪਹਿਲਾਂ ਇਹ ਕਦਮ ਚੱਕਣਾ ਚਾਹੀਦਾ। ਇਹਦੇ ਵਿੱਚ ਕਾਨੂੰਨ ਦੀ ਪਾਲਣਾ ਵੀ ਨਹੀਂ ਹੈਗੀ ਤਾਂ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰ ਲੈਣਾ ਚਾਹੀਦਾ ਸੀ ਬਈ ਅਸੀਂ ਇਹ ਤਿੰਨ ਸੌ ਅਠਾਈ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਉਹ ਆਪਾਂ ਲੱਭ ਲਏ ਆ, ਆਹ ਘਰਾਂ ਦੇ ਵਿੱਚ ਗਏ ਆ, ਆਹ ਪੈਸੇ ਦਾ ਲੈਣ ਦੇਣ ਕੀਤਾ ਗਿਆ, ਅਸੀਂ ਇਹ ਬੰਦਿਆਂ ਦੇ ਖਿਲਾਫ ਕਾਰਵਾਈ ਕਰਤੀ, ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਮਰਿਆਦਾ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵਾਪਸ ਲੈ ਆਏ ਆ। ਇੱਥੋਂ ਵਿਧੀਵਤ ਰੂਪ ਦੇ ਵਿੱਚ ਮਰਿਆਦਾ ਦਾ ਪਾਲਣ ਕਰਦੇ ਹੋਏ ਉਹਨਾਂ ਨੂੰ ਜਿਹੜੇ ਆ ਵਾਪਸ ਦਿੱਤੇ ਜਾਣਗੇ। ਇਹ ਤਰੀ ਤੌਰ ਤਰੀਕਾ ਚਾਹੀਦਾ। ਬਾਕੀ ਮੈਨੂੰ ਜਦ ਲੱਗਦਾ ਕਿ ਕਾਨੂੰਨ ਆਪਣੀ ਜਿਹੜੀ ਕਾਰਵਾਈ ਆ, ਉਹ ਤਾਂ ਉਹਨਾਂ ਦੀਆਂ ਸਿਫਾਰਸ਼ਾਂ ਕੀਤੀਆਂ। ਤੁਸੀਂ ਸਵਾਲ ਪੁੱਛਿਆ ਸਰਕਾਰ ਦੀ ਦਖਲਅੰਦਾਜ਼ੀ, ਮੈਂ ਤੁਹਾਨੂੰ ਐਕਟ ਦੱਸ ਦਿੱਤੇ ਆ ਵੀ ਉਹਨਾਂ ਦਾ ਆਡੀਟਰ ਹਰ ਸਾਲ ਪੰਜਾਬ ਸਰਕਾਰ ਨੂੰ ਲਾਣਾ ਚਾਹੀਦਾ। ਮੈਂ ਤਾਂ ਕਹਿਣਾ ਕਿ ਉੱਨੀ ਸੌ ਪੱਚੀ ਤੋਂ ਲੈ ਕੇ ਹੁਣ ਤੱਕ ਇਹ ਵੀ ਸਾਹਮਣੇ ਆਓ ਵੀ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਗਏ ਆ ਲੇਖੇ ਜੋਖੇ ਦੇ, ਬਈ ਆਡੀਟਰ ਕਿਉਂ ਨਹੀਂ ਲਗਾਏ ਗਏ ਅੱਜ ਤੱਕ, ਹਰ ਸਾਲ ਕਿਉਂ ਨਹੀਂ ਲਗਾਏ ਗਏ? ਤੇ ਇਹਦਾ ਵੀ ਤਾਂ ਜਵਾਬ ਦੇਣਾ ਬਣਦਾ ਨਾ ਅਸੀਂ, ਕਿਉਂਕਿ ਗੁਰਦੁਆਰਾ ਸੁਧਾਰ ਐਕਟ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈਗਾ, ਉਹਦੇ 'ਚ ਸਾਫ਼ ਜ਼ਿਕਰ ਹੈਗਾ ਹਰ ਸਾਲ ਪੰਜਾਬ ਸਰਕਾਰ ਇੱਕ ਆਡੀਟਰ ਲਗਾਏਗੀ। ਤੇ ਮੈਂ ਤਾਂ ਅੱਜ ਤੱਕ ਇਸ਼ਤਿਹਾਰ ਦੇਖੇ ਨਹੀਂ ਕਿਸੇ ਅਖਬਾਰ 'ਚ ਆਏ ਹੋਣ।
ਡਾਕਟਰ ਸਾਹਿਬ, ਇਹਦੇ ਨਾਲ ਇੱਕ ਸਵਾਲ ਹੋਰ ਹੈ। ਇਹ ਇਹ ਅਲਟੀਮੇਟਲੀ ਜੇ ਐਸਜੀਪੀਸੀ ਦੇ ਮੁਲਾਜ਼ਮਾਂ ਦੀ ਗੱਲ ਵੀ ਸੁਣ ਲਈਏ, ਉਹ ਕਹਿੰਦੇ ਆ ਕਿ ਇਹ ਸਿਰਫ ਭੇਟਾ ਦੇ ਲੈਣ ਦੇਣ ਦਾ ਮਸਲਾ ਸੀਗਾ ਤੇ ਉਹਨੂੰ ਰਿਕਾਰਡ ਨਹੀਂ ਕੀਤਾ ਗਿਆ ਕਿ ਪੈਸੇ ਆਏ ਆ ਕਿ ਨਹੀਂ ਆਏ, ਜਾਂ ਕਹਿ ਦਈਏ ਕਿ ਅਲਟੀਮੇਟਲੀ ਅਕਾਊਂਟ ਵਿੱਚ ਨਹੀਂ ਸ਼ੋਅ ਕੀਤੇ ਗਏ ਕੋਈ ਪੈਸੇ ਆਏ ਆ। ਤੇ ਫਿਰ ਗੱਲ ਇਹ ਉੱਠਦੀ ਹੈ ਕਿ ਹਰਜਨ ਸਿੰਘ ਧਾਮੀ ਜਾਂ ਜਿਹੜੇ ਬਾਕੀ ਪ੍ਰਧਾਨ ਰਹੇ ਨੇ ਹੁਣ ਤੱਕ, ਉਹਨਾਂ ਨੇ ਸਿਰਫ ਇੱਕ ਕਾਰਵਾਈ ਕੀਤੀ ਕਿ ਉਹਨਾਂ ਨੂੰ ਲਾਂਭੇ ਕਰ ਦਿੱਤਾ ਜਿਨ੍ਹਾਂ ਦਾ ਨਾਮ ਵਿੱਚ ਆਇਆ। ਫਿਰ ਕੀ ਫੌਜਦਾਰੀ ਮੁਕੱਦਮੇ ਜਿਹੜੇ ਬਣਦੇ ਸੀ ਉਹਨਾਂ ਨੂੰ ਬਚਾ ਲਿਆ ਗਿਆ ਉਹਨਾਂ ਕੋਲੋਂ?
ਦੇਖੋ, ਦੋ ਜਿਹੜਾ ਪਹਿਲਾਂ ਮਤਾ ਪਾਸ ਹੋਇਆ ਸੀ ਉਹਦੇ ਚ ਉਦੋਂ ਹਰਜਿੰਦਰ ਸਿੰਘ ਧਾਮੀ ਮੇਰਾ ਖਿਆਲ ਸਕੱਤਰ ਸੀਗੇ, ਉਹਨਾਂ ਦੇ ਰਹਿਨੁਮਾਈ ਦੇ ਵਿੱਚ ਉਹਨਾਂ ਦੀ ਕਮੇਟੀ ਦੇ ਮੈਂਬਰ ਸੀ ਵੀ ਤੁਸੀਂ ਇਹਨਾਂ ਦੇ ਵਿੱਚ ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਸੋਚ ਵਿਚਾਰ ਕਰਕੇ ਜੋ ਬਣਦੀ ਕਰੋ।
ਜੀ। ਹੂੰ।
ਗੱਲ ਹੁੰਦੀ ਇਹ ਹੈ ਕਿ ਉਹਦੇ ਵਿੱਚ ਦੋਸ਼ੀ ਸੀ ਸਭ ਤੋਂ ਵੱਡਾ ਸਤਿੰਦਰ ਸਿੰਘ ਕੋਹਲੀ ਵੀ ਦੋਸ਼ੀ ਸੀ, ਰੂਪ ਸਿੰਘ ਵੀ ਸੀਗੇ ਦੋਸ਼ੀ, ਜਿਨ੍ਹਾਂ ਦੇ ਦੋਸ਼ ਸੀ। ਹੁਣ ਸਤਿੰਦਰ ਕੋਹਲੀ ਦਾ ਚੌਵੀ ਘੰਟਿਆਂ 'ਚ ਵਾਪਸ ਐਸਜੀਪੀਸੀ 'ਚ ਆ ਗਿਆ, ਉਹਦੇ ਉੱਤੇ ਕਿਵੇਂ ਪਰਚਾ ਹੋ ਸਕਦਾ, ਉਹਦੇ ਖਿਲਾਫ ਕਿਵੇਂ ਕਾਰਵਾਈ ਕਰਵਾ ਸਕਦੇ ਆ? ਪਹਿਲਾਂ ਤਾਂ ਆਪਾਂ ਇਹ ਦੇਖੀਏ ਨਾ ਬਈ ਕਾਰਨ ਕੀ ਹੈ। ਕਾਰਨ ਵਿੱਚ ਸ਼ਕਤੀਸ਼ਾਲੀ ਲੋਕ ਸੀਗੇ, ਉਹਨਾਂ ਦੇ ਖਿਲਾਫ ਕਾਨੂੰਨ ਦੀ ਸਿਫਾਰਸ਼ਾਂ ਚਾਰ ਸੌ ਛਿਆਹਠ ਨੰਬਰ ਮਤਾ ਜਿਹਦਾ ਸੀਐਮ ਸਾਹਿਬ ਜ਼ਿਕਰ ਕਰਦੇ ਆ, ਉਹਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਜਿਹੜੇ ਹੋਏ ਆ ਉਹਦੇ ਵਿੱਚ ਉਹ ਦੱਸਦੇ ਪਏ ਨੇ ਬਈ ਆਹ ਲੋਕ ਸ਼ਾਮਲ ਹੈ, ਲੇਕਿਨ ਉਹ ਸਾਰੇ ਪਾਵਰਫੁਲ ਲੋਕ ਸੀਗੇ। ਹੁਣ ਤੁਸੀਂ ਜੇ ਕਹੋ ਜੀ ਉਸ ਟਾਈਮ ਦੇ ਉੱਤੇ ਐਸਜੀਪੀਸੀ ਰਿਕਮੈਂਡ ਕਰਦੇ ਸਤਿੰਦਰ ਕੋਹਲੀ ਤੇ ਐਫ ਆਈ ਆਰ, ਤੁਸੀਂ ਸੋਚ ਸਕਦੇ ਹੋ ਹੋ ਸਕਦੀ ਹੈ? ਉਹਨੂੰ ਤਾਂ ਕੱਢ ਕੇ ਇੱਕ ਚੌਵੀ ਘੰਟੇ 'ਚ ਵਾਪਸ ਲੈਣਾ ਪਿਆ ਸੀ, ਉਹ ਵੀ ਸਾਲ ਦੀ ਇੱਕ ਕਰੋੜ ਦੀ ਸੈਲਰੀ ਤੇ। ਤੇ ਇਸ ਕਰਕੇ ਜਿਹੜਾ ਕੈਨੇਡਾ ਦੇ ਵਿੱਚ ਪੀਟੀਸੀ ਦਾ ਡਾਇਰੈਕਟਰ ਹੋਵੇ, ਉਹਨਾਂ ਦੀ ਜਿਹੜੀ ਟੈਲੀਕਾਸਟ ਪਬਲਿਸ਼ ਹੈਗੀ ਕੰਪਨੀ, ਉਹਨਾਂ ਦਾ ਡਾਇਰੈਕਟਰ ਹੋਵੇ ਤੇ ਉਹਦੇ ਉੱਤੇ ਪਰਚਾ ਰਿਕਮੈਂਡ ਹੋ ਸਕਦਾ। ਸੋ ਕਈ ਕਾਰਨ ਹੁੰਦੇ ਆ, ਕਈ ਕਾਰਨ ਹੁੰਦੇ ਆ, ਇਸ ਕਰਕੇ ਮੈਂ ਲੰਬਾ ਨਾ ਜਾ ਕੇ ਮੈਂ ਤਾਂ ਇਹ ਕਹੂੰਗਾ ਬਈ ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਮੇਰੀ ਇਹੀ ਸੋਚ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈਗੇ ਕਿੱਥੇ ਆ, ਭਾਵੇਂ ਕੁਛ ਵੀ ਹੋਵੇ ਉਹਨਾਂ ਨੂੰ ਚੰਗੀ ਮਤਲਬ ਬਿਲਕੁਲ ਮਰਿਆਦਾ ਦੇ ਹਿਸਾਬ ਨਾਲ ਪਾਲਣ ਹੋ ਰਿਹਾ, ਉੱਥੇ ਉਸ ਚੀਜ਼ਾਂ ਦੇ ਉੱਤੇ ਪਹਿਲਾਂ ਫੋਕਸ ਕਰਨਾ ਚਾਹੀਦਾ, ਬਾਕੀ ਕਾਨੂੰਨ ਵਾਲੀਆਂ ਸਾਰੀਆਂ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ।
ਡਾਕਟਰ ਸਾਹਿਬ, ਅੰਤ ਵਿੱਚ ਮੈਂ ਪੁੱਛਣਾ ਚਾਹੁੰਦਾ ਕਿ ਭਾਵੇਂ ਹੋਵੇਗਾ ਜਾਂ ਨਹੀਂ ਹੋਵੇਗਾ, ਜਾਂਚ ਹੋਵੇਗੀ ਨਹੀਂ ਹੋਵੇਗੀ, ਇਹ ਸਮੇਂ ਤੇ ਮੈਂ ਸਰ ਭਾਵੇਂ ਹਰ ਕੋਈ ਚਾਹੁੰਦਾ ਕਿ ਜਾਂਚ ਹੋਵੇ, ਪਰ ਇਸ ਦੇ ਬਾਵਜੂਦ ਸਵਾਲ ਇਹ ਹੈ ਕਿ ਜਿਵੇਂ ਜਿਨ੍ਹਾਂ ਲੋਕਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਭਾਵੇਂ ਉਹਨਾਂ ਦੇ ਸੀਏ ਹੋ ਜਾਣ, ਭਾਵੇਂ ਕੋਈ ਹੋਰ ਹੋ ਜਾਵੇ, ਉਹਨਾਂ ਦੇ ਉੱਤੇ ਕਾਰਵਾਈ ਤਾਂ ਹੋਵੇਗੀ ਜਾਂ ਉਮੀਦ ਹੈ ਕਿ ਹੋਵੇ, ਪਰ ਦੂਸਰੇ ਪਾਸੇ ਜਿਨ੍ਹਾਂ ਨੇ ਬਚਾਇਆ ਜਾਂ ਜਿਹੜੇ ਪ੍ਰਧਾਨ ਨੇ ਵੀ, ਈਵਨ ਉੱਥੇ ਤੱਕ ਵੀ ਸੇਕ ਪਹੁੰਚ ਸਕਦਾ?
ਨਹੀਂ, ਇੱਦਾਂ ਦੇਖੋ ਜੀ, ਇਹ ਤਾਂ ਜਾਂਚ ਵਾਲੀ ਟੀਮ ਦਾ ਹੈਗਾ, ਐਸ I T ਕੀ ਕਿੱਥੇ ਤੱਕ ਜਾਂਦੀ ਹੈ, ਉਹਨਾਂ ਦਾ ਆਪਣਾ ਅਧਿਕਾਰ ਖੇਤਰ ਹੈ। ਲੇਕਿਨ ਜਿਹੜਾ ਜਾਂਚ ਹੈ ਉਹ ਮੈਨੂੰ ਲੱਗਦਾ ਕਿ ਸ਼ੁਰੂ ਹੋ ਗਈ ਹੋਈ ਹੈ, ਕਿਉਂਕਿ ਐਸ I T ਬਣ ਗਈ ਹੋਈ ਹੈ। ਸੀ ਐਮ ਸਾਹਿਬ ਨੇ ਤਾਂ ਕੱਲ੍ਹ ਆਪਣੇ ਤੇਵਰ ਦਿਖਾਤੇ ਸਿੱਧੇ ਸਿੱਧੇ ਕਿ ਇਹ ਸਰਕਾਰ ਕਿਵੇਂ ਦਖਲਅੰਦਾਜ਼ੀ ਨਹੀਂ ਕਰ ਸਕਦੀ। ਉਹਨਾਂ ਨੇ ਵੀ ਐਕਟ ਸੁਣਾਇਆ, ਮੈਂ ਐਕਟ ਹੋਰ ਦੱਸੇ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਮੈਂ ਤਾਂ ਇਸ ਗੱਲ ਦਾ ਪੱਖਧਰ ਹੈਗਾ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਇਹ ਛੋਟਾ ਮਸਲਾ ਨਹੀਂ ਹੈਗਾ। ਅੱਗੇ ਬੜੇ ਜ਼ਖਮ ਜਿਹੜੇ ਆ ਉਹ ਸਿੱਖ ਕੌਮ ਲੈ ਕੇ ਝੇਲਦੀ ਪਈ ਹੈ, ਇਹ ਬਹੁਤ ਵੱਡਾ ਜ਼ਖਮ ਹੈ। ਇੱਕ ਵਾਰ ਅਗਰ ਨਹੀਂ ਵੀ ਇਹ ਗਲਤੀਆਂ ਹੈਗੀਆਂ, ਘੱਟੋ ਘੱਟ ਸਾਫ਼ ਤਾਂ ਹੋ ਜੇ। ਮੈਂ ਇਹ ਵੀ ਕਿਤੇ ਸੁਣਿਆ ਕਿ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਦਰਜ ਹੈ, ਉਹ ਸਗੋਂ ਕਹਿੰਦੇ ਆ ਵੀ ਠੀਕ ਹੈ, ਸਾਹਮਣੇ ਤਾਂ ਆਵੇ, ਸੱਚ ਤਾਂ ਸਾਹਮਣੇ ਆਵੇ, ਹੋ ਗਈ ਠੀਕ ਹੈ, ਹੁਣ ਗੱਲ ਤਾਂ ਕਲੀਅਰ ਹੋ ਜੂਗੀ। ਇੱਕ ਵਾਰ ਗੱਲ ਸਾਰੀ ਕਲੀਅਰ ਹੋ ਜਾਣੀ ਚਾਹੀਦੀ ਹੈ। ਇਹ ਸਾਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ। ਜੇ ਵਿੱਤ ਘੁਟਾਲਾ ਹੈਗਾ, ਸਾਹਮਣੇ ਆ ਜੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਹੈਗੇ ਆ, ਉੱਥੇ ਤੱਕ ਪਹੁੰਚ ਕਰਕੇ ਉਹਨਾਂ ਨੂੰ ਮਰਿਆਦਾ ਦਾ ਪਾਲਣ ਕੀਤਾ ਜਾਵੇ। ਮੈਂ ਤਾਂ ਇਸ ਚੀਜ਼ਾਂ ਦਾ ਪੱਖਧਰ ਹੈਗਾ ਵਾਂ। ਬਾਕੀ ਕਾਨੂੰਨ ਦਾ ਆਪਣਾ ਦਾਇਰਾ ਹੁੰਦਾ, ਕਾਨੂੰਨ ਕਿੱਥੇ ਤੱਕ ਜਾਂਦਾ, ਕਿਹਦੀ ਕਿਹਦੀ ਸ਼ਮੂਲੀਅਤ ਆਉਂਦੀ, ਕਿਹਦੀ ਕਿਹਦੀ ਨਹੀਂ ਆਉਂਦੀ। ਵੈਸੇ ਜਥੇਦਾਰ ਧਾਮੀ ਦਾ ਕਿਰਦਾਰ ਬਹੁਤ ਉੱਚਾ ਹੈ। ਉਹ ਇੰਨੀ ਛੇਤੀ ਮਤਲਬ ਇਸ ਮਸਲੇ ਦੇ ਵਿੱਚ ਆਪਣੇ ਆਪ ਨੂੰ ਪਾਰਟੀ ਨਹੀਂ ਬਣਾ ਸਕਦੇ, ਕਿਉਂਕਿ ਉਹ ਵੀ ਇੱਕ ਸੱਚੇ ਸਿੱਖ ਨੇ, ਅੰਮ੍ਰਿਤਧਾਰੀ ਸਿੱਖ ਨੇ। ਮੈਂ ਉਹਨਾਂ ਦੀ ਕਦਰ ਕਰਦਾ, ਪੜ੍ਹੇ ਲਿਖੇ ਨੇ, ਕਾਨੂੰਨ ਦੇ ਹਰ ਜਿਹੜੇ ਆ ਉਹਦੇ ਪਹਿਲੂ ਦੇ ਜਾਣਕਾਰ ਨੇ। ਉਹਨਾਂ ਨੂੰ ਸਮਝ ਹੈਗੀ ਹੈ ਬਈ ਇਹ ਜਿਹੜਾ ਵਾ ਕਿੱਥੇ ਤੱਕ ਮੈਂ ਆਪਣਾ ਇਹ 'ਚ ਕਿਸੇ ਚੀਜ਼ 'ਚ ਸ਼ਮੂਲੀਅਤ ਲੈ ਕੇ ਜਾਣੀ ਹੈ। ਠੀਕ ਹੈ, ਇਸ ਟਾਈਮ ਜਿਹੜਾ ਦੌਰ ਹੈ ਉਹ ਬਾਦਲਾਂ ਦਾ ਦੌਰ ਹੈਗਾ ਕਿ ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਪੂਰਨ ਰੂਪ 'ਚ ਕਬਜ਼ਾ ਹੈਗਾ, ਤੇ ਇਸ ਕਰਕੇ ਥੋੜ੍ਹਾ ਜਿਹੜਾ ਧਾਮੀ ਉਹਨਾਂ ਦੇ ਨਾਲ ਥੋੜ੍ਹਾ ਸੁਰ 'ਚ ਮਿਲਾ ਲੈਂਦੇ। ਅਦਰਵਾਈਜ਼ ਮੈਂ ਹਰਜਿੰਦਰ ਸਿੰਘ ਧਾਮੀ ਦਾ, ਦੇਖੋ ਤੁਸੀਂ ਜਿੰਨੀ ਕੁ ਦੇਰ ਧਾਮੀ ਦਾ ਕਾਰਜਕਾਲ ਰਿਹਾ, ਮੈਨੂੰ ਲੱਗਦਾ ਘੁਟਾਲੇ ਉੱਤੇ ਕੋਈ ਵੀ ਦੋਸ਼ ਨਹੀਂ ਲੱਗਾ ਬਈ ਇਹ ਘੁਟਾਲੇ ਆ, ਉਹ ਹੈਗੇ ਆ। ਉਹ ਸਭ ਤੋਂ ਪਹਿਲਾਂ ਤਾਂ ਕੋਹਲੀ ਨੂੰ ਜਿਹੜਾ ਸੇਵਾਵਾਂ ਸਮਾਪਤ ਕੀਤੀਆਂ ਗਈਆਂ ਦੋ ਹਜ਼ਾਰ ਬਾਈ ਦੇ ਵਿੱਚ, ਉਸ ਤੋਂ ਬਾਅਦ ਕੋਹਲੀ ਨੂੰ ਵਾਪਸ ਨਹੀਂ ਲਿੱਤਾ ਗਿਆ, ਇਹ ਵੀ ਬਹੁਤ ਵੱਡੀ ਗੱਲ ਹੈ। ਤੇ ਇਹ ਮੈਂ ਜੇ ਸਮਝਾਂ ਕਿ ਧਾਮੀ ਇਹਦੇ ਉੱਤੇ ਦ੍ਰਿੜ ਸਟੈਂਡ ਲੈ ਕੇ ਬੈਠੇ ਹੋਏ ਆ ਚੀਜ਼ਾਂ ਦੇ ਉੱਤੇ। ਅੱਗੋਂ ਦੇਖੋ ਆਉਣ ਵਾਲਾ ਵਕਤ ਕਿਸ ਤਰ੍ਹਾਂ ਦਾ ਹੈਗਾ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਪ੍ਰਧਾਨ ਦੇ ਉੱਤੇ ਜਾਂ ਇਸ ਗੱਲ ਦਾ ਕੋਈ ਦਾਗ ਲੱਗੇਗਾ।
ਠੀਕ, ਬਿਲਕੁਲ ਇਹ ਸਥਿਤੀ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।